ਪ੍ਰੀਤੀ ਨੂੰ ਫੋਨ ਕਰਦੀ ਆਂ ਅੱਜ। ਚੰਦਰੀ ਨੇ ਮਾਂ ਤੋਂ ਬਾਅਦ ਗੇੜਾ ਹੀ ਨਹੀਂ ਮਾਰਿਆ। ਮੰਨਿਆ ਮਾਵਾਂ ਨਾਲ ਪੇਕੇ ਹੁੰਦੇ ਨੇ, ਸਾਰੀਆਂ ਭਰਜਾਈਆਂ ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ। ਜੇ ਮਾਂ ਮੁੱਕ ਗਈ, ਪੇਕੇ ਤਾਂ ਨਹੀਂ ਮੁੱਕੇ। ਵੀ ਤੂੰ ਚੰਦਰੀਏ ਗੇੜਾ ਤਾਂ ਮਾਰ ਜਾ ਸਾਡੇ ਕੋਲ ਆ ਕੇ, ਕਿੰਨਾ ਟਾਈਮ ਹੋ ਗਿਆ, ਮੁੜ ਕੇ ਆਈ ਹੀ ਨਹੀਂ ਹੈਗੀ। ਅਸੀਂ ਵੀ ਤੇਰਾ ਓਨਾ ਹੀ ਕਰਦੇ ਆਂ ਜਿੰਨਾ ਮਾਂ ਕਰਦੀ ਸੀ। ਸਾਨੂੰ ਵੀ ਤੂੰ ਓਨੀ ਪਿਆਰੀ ਐ ਜਿੰਨੀ ਤੂੰ ਬੀਬੀ ਨੂੰ ਪਿਆਰੀ ਹੁੰਦੀ ਸੀ। ਲੈ ਮੈਂ ਕਰਦੀ ਆਂ ਪ੍ਰੀਤੀ ਨੂੰ ਫੋਨ, ਆ ਜੂਗੀ, ਗੇੜਾ ਮਾਰ ਜੂ ਚੰਦਰੀ, ਕਿੰਨਾ ਟਾਈਮ ਹੋ ਗਿਆ। ਭਤੀਜੇ ਭਤੀਜੀਆਂ ਅੱਡ ਯਾਦ ਕਰਦੇ ਨੇ। ਹੈਲੋ।
ਹੈਲੋ।
ਕਿਵੇਂ ਆ ਪ੍ਰੀਤੀ?
ਠੀਕ ਆ ਭਾਬੀ, ਵਧੀਆ। ਤੁਸੀਂ ਕਿਵੇਂ ਹੋ, ਠੀਕ ਹੋ?
ਵਧੀਆ, ਠੀਕ ਆ। ਹੋਰ ਘਰ ਪਰਿਵਾਰ ਠੀਕ ਹੈ ਤੇਰਾ?
ਹਾਂ, ਸਾਰੇ ਠੀਕ ਹੈ। ਹੋਰ ਬਾਈ ਹੋਰੀ ਕਿਵੇਂ, ਠੀਕ ਨੇ?
ਸਾਰੇ ਵਧੀਆ ਨੇ। ਕੁੜੇ, ਤੂੰ ਮੁੜ ਕੇ ਗੇੜਾ ਹੀ ਨਹੀਂ ਮਾਰਿਆ ਹੈਗਾ, ਪੇਕੇ ਆ ਤਾਂ ਜਾ।
ਉਹੀ ਬਸ ਭਾਬੀ, ਟਾਈਮ ਹੀ ਨਹੀਂ ਲੱਗਦਾ ਹੈਗਾ।
ਟਾਈਮ ਨਹੀਂ ਤਾਂ ਹਰ ਇੱਕ ਨੂੰ ਹੀ ਨਹੀਂ ਹੁੰਦਾ, ਪਰ ਤੂੰ ਆ ਕੇ ਜਾ, ਕਿੰਨਾ ਟਾਈਮ ਹੋ ਗਿਆ ਤੈਨੂੰ ਆਈ ਨੂੰ। ਤੇਰਾ ਪੇਕਾ ਘਰ ਆ, ਜਦੋਂ ਮਰਜ਼ੀ ਆ ਇੱਥੇ। ਸਾਡਾ ਵੀ ਨੀ ਜੀਅ ਲੱਗਦਾ, ਅੱਜ ਯਾਦ ਕਰੀ ਜਾਂਦੀ ਸੀ ਤੈਨੂੰ ਮੈਂ। ਰੋਜ਼ ਚਿੱਤ ਚ ਕਰਦੀ ਆਂ ਵੀ ਇੰਨੇ ਦਿਨ ਹੋ ਗਏ ਪ੍ਰੀਤੀ ਨੂੰ ਆਈ ਨੂੰ, ਇੰਨੇ ਦਿਨ ਹੋ ਗਏ। ਤੂੰ ਤਾਂ ਮੁੜ ਕੇ ਚੰਦਰੀਏ ਗੇੜਾ ਹੀ ਨਹੀਂ ਮਾਰਿਆ ਮਾਂ ਤੋਂ ਬਾਅਦ।
ਜੀ ਤਾਂ ਭਾਬੀ ਮੇਰਾ ਵੀ ਕਰਦਾ, ਤੈਨੂੰ ਪਤਾ ਘਰ ਦੀਆਂ ਕਬੀਲਦਾਰੀਆਂ ਨਹੀਂ ਨਿਕਲਣ ਦਿੰਦੀਆਂ। ਬਾਕੀ ਭਾਬੀ ਤੈਨੂੰ ਪਤਾ ਵੀ ਪਸ਼ੂ ਮੇਰੇ ਹੱਥ ਪਏ ਹੋਏ ਨੇ, ਧਾਰ ਕੱਢਣ ਵਾਲਾ ਨਹੀਂ ਹੈਗਾ ਕੋਈ ਹੋਰ।
ਕੋਈ ਨਾ, ਇੱਕ ਦਿਨ ਆਂਢ ਗੁਆਂਢ ਨੂੰ ਕਿਹਾ ਈ, ਕੋਈ ਆਂਢ ਗੁਆਂਢ ਚੋਂ ਚਾਚੀ ਤਾਈ ਕੱਢ ਲੂ, ਕੋਈ ਹੋਰ ਕੱਢ ਲੂਗਾ ਧਾਰ। ਕਿ ਚੰਦਰੀਏ ਤੈਨੂੰ ਐਵੇਂ ਲੱਗਦਾ ਵੀ ਮਾਂ ਹੀ ਪਿਆਰ ਕਰਦੀ ਸੀ ਤੈਨੂੰ, ਵੀ ਅਸੀਂ ਤੈਨੂੰ ਪਿਆਰ ਨਹੀਂ ਕਰਦੇ। ਜਿੰਨਾ ਮਾਂ ਕਰਦੀ ਸੀ ਉਦੋਂ ਵੱਧ ਕਰਦੇ ਆਂ ਪ੍ਰੀਤੀ ਤੇਰਾ ਅਸੀਂ। ਤੂੰ ਆ, ਆ ਕੇ ਗੇੜਾ ਮਾਰ ਕੇ ਜਾ, ਰਾਤ ਲਾ ਕੇ ਜਾਈਂ ਇੱਕ। ਗੱਲ ਸੁਣ ਪ੍ਰੀਤੀ, ਜੇ ਤੈਨੂੰ ਐਵੇਂ ਆ ਵੀ ਮੇਰੀ ਮਾਂ ਹੀ ਮੈਨੂੰ ਪਿਆਰ ਕਰਦੀ ਸੀ, ਅਸੀਂ ਤਾਂ ਤੈਨੂੰ ਦੁੱਗਣਾ ਪਿਆਰ ਕਰਦੇ ਆਂ। ਮੰਨਿਆ ਹਨਾ ਮਾਂ ਬਾਗੀ, ਉਹਦੀ ਘਾਟ ਤਾਂ ਦੇਖ ਅਸੀਂ ਪੂਰੀ ਕਰ ਨਹੀਂ ਸਕਦੇ, ਪਰ ਪਿਆਰ ਤਾਂ ਤੈਨੂੰ ਅਸੀਂ ਓਨਾ ਹੀ ਦੇਵਾਂਗੇ ਨਾ ਜਿੰਨਾ ਮਾਂ ਕਰਦੀ ਸੀਗੀ।
ਨਾ ਭਾਬੀ, ਤੈਨੂੰ ਉਹੀ ਲੱਗਦਾ। ਚੱਲ ਜੇ ਤੂੰ ਇੰਨਾ ਕਹਿਣੀ ਹੋਈ ਆ, ਤੈਨੂੰ ਐਂ ਲੱਗਦਾਗਾ ਵੀ ਮੈਂ ਤਾਂ ਨਹੀਂ ਆਉਂਦੀ ਹੈਗੀ, ਵੀ ਮਾਂ ਤੋਂ ਬਿਨਾਂ ਨਹੀਂ ਆਉਂਦੀ, ਤਾਂ ਮੈਂ ਸਾਰੇ ਕੰਮ ਕਾਰ ਨਿਬੇੜ ਕੇ ਨਾ ਇੱਕ ਦਿਨ ਜ਼ਰੂਰ ਆ ਕੇ ਜਾਊਂਗੀ ਵਿੱਚ ਦੀ।
ਹੋਰ ਆ ਕੇ ਜਾ, ਸਾਰੇ ਯਾਦ ਕਰਦੇ ਆਂ ਅਸੀਂ ਤੈਨੂੰ। ਭਤੀਜੀ ਤੇਰੀ ਅੱਡ ਯਾਦ ਕਰਦੀ ਆ, ਭੂਆ ਕਿੱਦੇ ਆਊਗੀ, ਭੂਆ ਕਿੱਦੇ ਆਊਗੀ। ਆ ਕੇ ਜਾ ਪ੍ਰੀਤੀ, ਨਾਲੇ ਸਾਡਾ ਵੀ ਜੀਅ ਲੱਗ ਜੇ ਦੋ ਦਿਨ।
ਕੋਈ ਨਾ ਭਾਬੀ, ਮੈਂ ਆ ਕੇ ਜਾਊਂਗੀ, ਇੱਕ ਅੱਧੇ ਦਿਨ ਤੱਕ ਆਊਂ ਮੈਂ।
ਹਾਂ, ਹੋਰ ਚੱਲ ਵਧੀਆ ਸਾਰਾ?
ਹਾਂ, ਸਾਰੇ ਵਧੀਆ।
ਚੱਲ ਠੀਕ ਹੈ, ਚੰਗਾ ਫਿਰ ਆ ਜਾਈਂ ਪੱਕਾ, ਉਡੀਕਾਂਗੇ ਅਸੀਂ ਤੈਨੂੰ।
ਠੀਕ ਹੈ ਭਾਬੀ।
ਚੰਗਾ।
ਲੈ, ਮੈਂ ਤਾਂ ਭਾਬੀ ਨੂੰ ਹੀ ਕਿਹਾ ਸੀ ਵੀ ਕੰਮ ਧੰਦੇ ਵਾਲੇ ਨੇ, ਕੰਮ ਨਹੀਂ ਨਿਬੜਦੇ, ਮੈਂ ਤਾਂ ਵਿਹਲੀ ਹੀ ਹੁੰਨੀ ਆ ਸਾਰਾ ਦਿਨ।
ਪ੍ਰੀਤੀ ਨੂੰ ਤਾਂ ਐਵੇਂ ਲੱਗਦਾ ਵੀ ਮੇਰੇ ਤਾਂ ਮਾਂ ਨਾਲ ਹੀ ਪੇਕੇ ਸੀ। ਨਹੀਂ ਚੰਦਰੀਏ, ਮੈਂ ਬਥੇਰਾ ਚਾਹੁੰਦੀ ਆ ਤੈਨੂੰ, ਤੇਰਾ ਮੈਂ ਦਿਲ ਜਿੱਤ ਕੇ ਦਿਖਾਉਂਗੀ, ਮਾਂ ਨਾਲੋਂ ਵੱਧ ਪਿਆਰ ਕਰਕੇ ਦਿਖਾਉਂਗੀ। ਐਵੇਂ ਉਹਦੇ ਮਨ 'ਚ ਹੋਊਗਾ ਵੀ ਪਤਾ ਨਹੀਂ ਮੇਰੀ ਭਾਬੀ ਘੱਟ ਪਿਆਰ ਕਰਦੀ ਐ, ਵੀ ਮਾਂ ਨਾਲ ਹੀ ਸੀ ਸਾਰਾ ਕੁਛ। ਤੂੰ ਆ ਤਾਂ ਸਹੀ ਚੰਦਰੀਏ, ਕਦੇ ਗੇੜਾ ਤਾਂ ਮਾਰ ਸਾਡੇ ਕੋਲੇ ਆ ਕੇ, ਵੀ ਅਸੀਂ ਤੈਨੂੰ ਕਿੰਨਾ ਚਾਹੁੰਦੇ ਆਂਗੇ।
ਬਸ ਮੇਰੇ ਮਨ 'ਚ ਤਾਂ ਇਹੀ ਡਰ ਸੀ ਵੀ ਕਿਤੇ ਮੇਰੀ ਭਰਜਾਈ ਮੇਰੇ ਗਈ ਤੋਂ ਮੱਥੇ ਵੱਟ ਨਾ ਪਾ ਲੇ, ਪਰ ਉਹਨੇ ਤਾਂ ਮੈਨੂੰ ਆਪ ਹੀ ਫੋਨ ਕਰਕੇ ਕਿਹਾ ਵੀ ਤੂੰ ਆ ਜਾ, ਸਾਡਾ ਜੀ ਨਹੀਂ ਲੱਗਦਾ। ਚੱਲ ਮੈਂ ਕੰਮ ਤਾਂ ਨਿਬੇੜ ਹੀ ਰੱਖੇ ਨੇ, ਮੈਂ ਤਾਂ ਅੱਜ ਹੀ ਜਾ ਆਉਣੀ ਆ ਭੱਜ ਕੇ। ਮੈਂ ਤਾਂ ਫੋਨ ਹੀ ਉਡੀਕਦੀ ਸੀ ਉਹਦਾ। ਹੋਰ ਕੁੜੀਆਂ ਨੂੰ ਕੀ ਚਾਹੀਦਾ ਹੁੰਦਾ ਜੇ ਪੇਕਿਆਂ ਤੋਂ ਇੰਨੀ ਖੁਸ਼ੀ ਨਾਲ ਫੋਨ ਆ ਜੇ ਵੀ ਤੂੰ ਗੇੜਾ ਮਾਰ ਕੇ ਜਾ। ਲੈ ਮੇਰੀ ਭਰਜਾਈ ਨੇ ਇੰਨਾ ਖੁਸ਼ ਹੋ ਕੇ ਮੈਨੂੰ ਫੋਨ ਕੀਤਾ ਵੀ ਤੂੰ ਆ ਕੇ ਜਾ, ਮੈਨੂੰ ਤਾਂ ਦੀਵਾਲੀ ਜਿੰਨਾ ਚਾਅ ਚੜ ਗਿਆ। ਮੈਂ ਤਾਂ ਅੱਜ ਹੀ ਜਾ ਕੇ ਆਉਣੀ ਆ। ਇਹਨਾਂ ਨੂੰ ਪੁੱਛ ਲੈਂਦੀ ਆ ਫੋਨ ਕਰਕੇ ਵੀ ਮੈਂ ਜਾ ਆਵਾਂ, ਕਿਹੜਾ ਕੰਮ ਹੈ ਕੋਈ। ਜਿਉਂ-ਜਿਉਂ ਘਰ ਨੇੜੇ ਆਈ ਜਾਂਦਾ ਦਿਲ ਖੁੱਸਦਾ ਵੀ ਅੱਗੇ ਤਾਂ ਮਾਂ ਹੁੰਦੀ ਬਾਹਰ 'ਚ ਖੜ ਜਾਂਦੀ, ਪਹਿਲੀ ਦੇਖਣ ਲੱਗ ਜਾਂਦੀ ਵੀ ਮੇਰੀ ਧੀ ਆਉਣ ਵਾਲੀ ਆ। ਲੈ ਮਾਂ ਹੁੰਦੇ ਤਾਂ ਕਦੇ ਬੈਲ ਮਾਰਨ ਦੀ ਲੋੜ ਹੀ ਨਹੀਂ ਪਈ ਸੀ, ਬਾਹਰ ਖੁੱਲ੍ਹਾ ਹੀ ਹੁੰਦਾ ਸੀ।
ਬੈਲ ਮਾਰੀ ਐ, ਹੋਰ ਤਾਂ ਕੌਣ ਹੋਊਗਾ? ਪ੍ਰੀਤੀ ਨੂੰ ਫੋਨ ਕੀਤਾ ਸੀ। ਕੁੜੀਆਂ ਨੂੰ ਚਾਅ ਹੁੰਦਾ ਪੇਕੇ ਆਉਂਦਾ, ਉਹੀ ਹੋਣੀ। ਦੇਖਾਂ ਦੇਖਾਂ। ਅੱਛਾ ਪ੍ਰੀਤੀ ਹੈਗੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਪ੍ਰੀਤੀ?
ਹਾਂ ਵਧੀਆ।
ਹੋਰ ਕੁੜੀ ਨੂੰ ਨਹੀਂ ਲੈ ਕੇ ਆਈ?
ਨਾ, ਉਹ ਪੜਨ ਗਈ ਹੋਈ ਸੀ ਭਾਬੀ।
ਅੱਛਾ ਆ ਜਾ। ਮੈਂ ਤਾਂ ਆਖਿਆ ਮੈਂ ਕਿਹਾ ਪਤਾ ਨਹੀਂ ਕੌਣ ਹੈ ਪਹਿਲਾਂ, ਫਿਰ ਮੈਂ ਸੋਚਿਆ ਮੈਂ ਕਿਹਾ ਪ੍ਰੀਤੀ ਨੂੰ ਫੋਨ ਕੀਤਾ ਸੀ, ਮੈਂ ਕਿਹਾ ਪ੍ਰੀਤੀ ਨਾ ਹੋਵੇ ਕਿਤੇ। ਬੈਠ ਪ੍ਰੀਤੀ, ਮੈਂ ਤੈਨੂੰ ਪਾਣੀ ਲੈ ਕੇ ਆਉਣੀ ਆ। ਕੁਰਸੀ ਤੇ ਬਹਿ ਜਾਂਦੀ ਕਿ ਮੰਜੇ ਤੇ ਬੈਠੇਂਗੀ?
ਨਾ ਕੋਈ ਨਾ ਭਾਬੀ, ਮੰਜੇ ਤੇ ਹੀ ਬਹਿ।
ਆ ਗਈ, ਮੈਂ ਪਾਣੀ ਲਿਆਵਾਂ।
ਭਾਵੇਂ ਭਰਜਾਈ ਨੇ ਇੰਨੇ ਚਾਅ ਨਾਲ ਬੁਲਾਇਆ, ਐ ਭੱਜ ਕੇ ਮਿਲੀ ਐ, ਪਰ ਜੇ ਮਾਂ ਹੁੰਦੀ ਤਾਂ ਇਹੀ ਖੁਸ਼ੀ ਮੇਰੀ ਦੁੱਗਣੀ ਹੋ ਜਾਣੀ ਸੀ।
ਲੈ ਪ੍ਰੀਤੀ ਪਾਣੀ। ਹੋਰ ਘਰ ਪਰਿਵਾਰ ਠੀਕ ਸੀ ਪ੍ਰੀਤੀ ਸਾਰਾ?
ਹਾਂ ਭਾਬੀ, ਉਹ ਤਾਂ ਖੇਤ ਗਏ ਹੋਏ ਸੀ। ਫਿਰ ਮੈਂ ਪੁੱਛ ਲਿਆ ਫੋਨ ਕਰਕੇ, ਮੈਂ ਕਿਹਾ ਚੱਲ ਜਵਾਕ ਵੀ ਸਕੂਲ ਗਏ ਨੇ, ਮੈਂ ਕਿਹਾ ਊਂ ਵੀ ਵਿਹਲੀ ਹੋਈ ਆ ਮੈਂ ਘਰੇ, ਮੈਂ ਕਿਹਾ ਅੱਜ ਹੀ ਜਾ ਆਉਂਦੀ ਆ।
ਅੱਛਾ। ਅੱਛਾ।
ਹਾਂ, ਵਿੱਚ ਦੀ ਘੰਟਾ ਮੈਂ ਕਿਹਾ ਜਾ ਆਉਂਗੀ ਚੱਲ।
ਘੰਟਾ ਕਿਉਂ, ਮੈਂ ਤਾਂ ਪ੍ਰੀਤੀ ਤੈਨੂੰ ਰੱਖੂੰਗੀ। ਮੈਂ ਤਾਂ ਤੈਨੂੰ ਦੇਖ ਉਦੋਂ ਵੀ ਆਖਿਆ ਸੀ ਵੀ ਰਾਤ ਲਾ ਕੇ ਜਾਈਂ। ਘੰਟੇ 'ਚ ਕੀ ਗੱਲਾਂ ਕਰੇਂਗੀ? ਹਜੇ ਤੇਰਾ ਬਾਈ ਬੁਢਲਾਡੇ ਗਿਆ ਹੋਇਆ, ਉਹ ਨਹੀਂ ਆਇਆ। ਕੁੜੀ ਸਕੂਲ ਪੜ੍ਹਨ ਗਈ ਹੋਈ ਹੈਗੀ, ਰੋਜ਼ ਯਾਦ ਕਰਦੀ ਹੈ ਵੀ ਮੇਰੀ ਭੂਆ ਆਊਗੀ, ਕਿੱਦੇ ਆਊਗੀ। ਆਏਂ ਹੁਣ ਤੂੰ ਘੰਟੇ 'ਚ ਕਿਵੇਂ ਮੁੜ ਜਾਏਂਗੀ ਭਲਾਂ ਦੀ? ਅੱਜ ਤਾਂ ਤੈਨੂੰ ਅਸੀਂ ਰਾਤ ਰੱਖਾਂਗੇ, ਕੱਲ ਨੂੰ ਵਗ ਜਾਈਂ ਆਪਦਾ।
ਨਾ ਨਾ ਭਾਬੀ, ਮੇਰਾ ਘਰੇ ਨਹੀਂ ਸਰਦਾ।
ਨਾ ਜਦੋਂ ਤੂੰ ਵਿਆਹੀ ਨਹੀਂ ਸੀ ਪ੍ਰੀਤੀ, ਉਦੋਂ ਵੀ ਤਾਂ ਉਹਨਾਂ ਦਾ ਸਰਦਾ ਹੀ ਸੀ। ਅਸੀਂ ਤਾਂ ਭਾਈ ਤੈਨੂੰ ਜਾਣ ਨਹੀਂ ਦਿੰਦੇ, ਰਾਜੀ ਰਹਿ ਗੁੱਸੇ ਰਹਿ, ਫੋਨ ਕਰਦੀ ਉਹਨਾਂ ਨੂੰ, ਆਪੇ ਹੀ ਧਾਰਾਂ ਧੂਰਾਂ ਕਢਵਾ ਲੈਣਗੇ ਕਹਿ ਕੇ ਗਵਾਂਢੀਆਂ ਤੋਂ, ਕੁਛ ਨਹੀਂ ਹੁੰਦਾ ਇੱਕ ਦਿਨ ਨਾਲ।
ਨਾ ਨਾ ਭਾਬੀ, ਜਮੀ ਨਹੀਂ ਸਰਦਾ, ਮੈਨੂੰ ਤਾਂ ਜਾਣਾ ਪਊਗਾ।
ਨਾ ਪ੍ਰੀਤੀ, ਬੀਬੀ ਤੋਂ ਆਖੇ ਤੋਂ ਧੋਦੀ ਰਹਿ ਜਾਂਦੀ ਕਿ ਤੈਨੂੰ ਐਵੇਂ ਲੱਗਦਾ ਵੀ ਮੇਰੇ ਭਰਾ ਭਾਬੀ ਮੈਨੂੰ ਘੱਟ ਪਿਆਰ ਕਰਦੇ ਆ?
ਨਾ ਭਾਬੀ, ਘੱਟ ਪਿਆਰ ਵਾਲੀ ਤਾਂ ਕੀ ਗੱਲ ਐ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਹੀ ਫੋਨ ਕੀਤਾ ਤੇ ਮੈਂ ਵੀ ਤਾਂ ਹੀ ਭੱਜੀ ਆਈ ਆਂ।
ਬਸ ਫਿਰ ਪ੍ਰੀਤੀ, ਕਹਿਣ ਦੀ ਲੋੜ ਹੀ ਨਹੀਂ, ਇੱਕ ਦਿਨ ਨਹੀਂ ਹੁਣ ਦੋ ਦਿਨ ਲਾ ਕੇ ਜਾ, ਆਪੇ ਹੋ ਜਾਣਗੇ ਤੇਰੇ ਕੰਮ ਧੰਦੇ। ਕੰਮ ਧੰਦੇ ਤਾਂ ਨਿਬੜਦੇ ਨਹੀਂ ਜਿੰਨਾ ਚਿਰ ਆਪਾਂ ਘਰੋਂ ਨਿਕਲਦੇ ਨਹੀਂ, ਫਿਰ ਤਾਂ ਫੇਰ ਹੀ ਛੁੱਟਦੇ ਨੇ। ਗੱਲਾਂ ਤਾਂ ਆਪਾਂ ਬਾਅਦ ਚ ਕਰਦੇ ਆਂ ਪ੍ਰੀਤੀ, ਤੂੰ ਮੈਨੂੰ ਐਂ ਦੱਸ, ਤੈਨੂੰ ਦੁੱਧ 'ਚ ਪੱਤੀ ਪਾਵਾਂ ਕਿ ਚਾਹ ਬਣਾਵਾਂ ਕਿ ਕੌਫੀ ਪੀਵੇਂਗੀ ਤੂੰ?
ਨਾ ਭਾਬੀ, ਮੈਂ ਤਾਂ ਕੁਛ ਨਹੀਂ ਪੀਂਦੀ, ਮੈਂ ਤਾਂ ਚਾਹ ਪੀ ਕੇ ਆਈ ਆਂ ਹੁਣ।
ਕੁਛ ਕਿਉਂ ਨਹੀਂ ਪੀਂਦੀ? ਤੇ ਮੈਨੂੰ ਇੱਕ ਚੀਜ਼ ਦੱਸ, ਬਾਕੀ ਤੈਨੂੰ ਬਾਅਦ ਚ ਬਣਾ ਦੂੰ। ਕੀ ਪੀਣਾ ਤੈਂ ਦੱਸ ਮੈਨੂੰ, ਉਹੀ ਬਣਾ ਕੇ ਦੇਵਾਂਗੀ ਤੈਨੂੰ ਮੈਂ। ਪੀਣਾ ਤਾਂ ਤੈਨੂੰ ਸਾਰਾ ਕੁਛ ਹੀ ਪਊਗਾ ਪ੍ਰੀਤੀ, ਤੂੰ ਪਹਿਲਾਂ ਐਂ ਦੱਸ ਵੀ ਉਹਨਾਂ ਚ ਪਹਿਲਾਂ ਬਣਾ ਕੇ ਕੀ ਲਿਆ ਕੇ ਦੇਵਾਂ ਤੈਨੂੰ?
ਚੱਲ ਭਾਬੀ, ਫਿਰ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ ਬਣਾ ਲਿਓ।
ਚੱਲ ਤੂੰ ਬੈਠ, ਮੈਂ ਆ ਗਈ।
ਠੀਕ। ਕਿੰਨੀ ਚੰਗੀ ਆ ਮੇਰੀ ਭਰਜਾਈ, ਜਿਹੜੀ ਇੰਨਾ ਕੁਛ ਪੁੱਛ ਕੇ ਗਈ ਆ ਵੀ ਚਾਹ ਪੀਣੀ ਆ ਕਿ ਕੌਫੀ ਕਿ ਦੁੱਧ 'ਚ ਪੱਤੀ ਪਾ ਕੇ ਲਿਆਵਾਂ। ਨਹੀਂ ਲੋਕਾਂ ਦੀਆਂ ਭਰਜਾਈਆਂ ਤਾਂ ਦੇਖ ਕੇ ਮੱਥੇ ਵੱਟ ਪਾ ਲੈਂਦੀਆਂ ਨੇ, ਖਵਾਉਣਾ ਪਿਆਉਣਾ ਤਾਂ ਦੂਰ ਦੀ ਗੱਲ, ਚੱਜ ਨਾਲ ਬੁਲਾਉਂਦੀਆਂ ਵੀ ਨਹੀਂ ਹੈਗੀਆਂ। ਮੇਰੀ ਭਰਜਾਈ ਨੇ ਮੈਨੂੰ ਕਿੰਨਾ ਮਾਣ ਸਤਿਕਾਰ ਦਿੱਤਾ ਗਾ, ਪਰ ਜੇ ਮੇਰੀ ਮਾਂ ਹੁੰਦੀ ਤਾਂ ਮੇਰੀ ਇਹੀ ਖੁਸ਼ੀ ਦੁੱਗਣੀ ਹੋ ਜਾਂਦੀ, ਮੈਨੂੰ ਦੁੱਗਣਾ ਪਿਆਰ ਮਿਲਦਾ। ਹੁਣ ਮੈਂ ਇਕੱਲੀ ਬੈਠੀ ਆ ਮੰਜੇ ਤੇ, ਜੇ ਭਰਜਾਈ ਚਾਹ ਬਣਾਉਣ ਗਈ ਆ। ਨਹੀਂ ਕਿਤੇ ਜੇ ਮੇਰੀ ਮਾਂ ਹੁੰਦੀ, ਹੁਣ ਉਰੇ ਮੇਰੇ ਕੋਲੇ ਬੈਠੀ ਹੁੰਦੀ ਮੰਜੇ ਤੇ, ਉਹਨਾਂ ਟਾਈਮ ਮਾਵਾਂ ਧੀਆਂ ਦੁੱਖ ਸੁੱਖ ਕਰਦੀਆਂ, ਦੋ ਗੱਲਾਂ ਕਰਦੀਆਂ, ਨਾਲੇ ਉਹਨੂੰ ਕਿੰਨਾ ਚਾਅ ਚੜ੍ਹਦਾ, ਦੋ ਖੁਸ਼ੀਆਂ ਹੋ ਜਾਂਦੀਆਂ ਵੀ ਇੱਕ ਤਾਂ ਮੇਰੀ ਧੀ ਆਈ ਆ ਤੇ ਦੂਜਾ ਮੇਰੀ ਨੂੰਹ ਮੇਰੀ ਧੀ ਦੇ ਆਈ ਤੇ ਇੰਨੀ ਖੁਸ਼ੀ ਮਨਾਉਂਦੀ ਆ, ਇੰਨਾ ਉਹਨੂੰ ਹੱਸ ਕੇ ਬੁਲਾਉਂਦੀ ਆ। ਉਹਨੇ ਤਾਂ ਫੁੱਲੀ ਨਹੀਂ ਸਮਾਉਣਾ ਸੀ। ਜਿਉਂਦੇ ਰਹਿਣ ਮੇਰੇ ਭਾਈ ਭਰਜਾਈ, ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਨੇ। ਪਰ ਮਾਂ ਦੀ ਘਾਟ ਤਾਂ ਮੈਨੂੰ ਫੇਰ ਵੀ ਰਹੂਗੀ ਸਾਰੀ ਉਮਰ, ਜਿੰਨਾ ਚਿਰ ਮੈਂ ਜਿਉਂਦੀ ਆ ਓਨਾ ਟਾਈਮ ਮਾਂ ਦੀ ਘਾਟ ਤਾਂ ਮਹਿਸੂਸ ਹੋਊਗੀ।
ਲੈ ਪ੍ਰੀਤੀ, ਆਹ ਖਾ ਲੈ, ਨਾਲੇ ਦੁੱਧ 'ਚ ਪੱਤੀ ਪਾਤੀ ਮੈਂ, ਪੀ ਲਾ। ਜੇ ਕਿਤੇ ਤੇ ਮੈਨੂੰ ਐਂ ਪਤਾ ਹੁੰਦਾ ਵੀ ਆਉਣਾ, ਮੈਂ ਤੇਰੇ ਬਾਈ ਨੂੰ ਪਹਿਲਾਂ ਹੀ ਫੋਨ ਕਰ ਦਿੰਦੀ, ਮੈਂ ਤੇਰੇ ਵਾਸਤੇ ਕੁਛ ਹੋਰ ਮੰਗਾ ਲਾਂਦੀ। ਲੈ ਚੱਲ ਪ੍ਰੀਤੀ, ਹੁਣ ਤੂੰ ਇੰਨੇ ਇਹਦੇ ਨਾਲ ਹੀ ਸਾਰ ਲੈ।
ਲੈ ਭਾਬੀ, ਸਾਰਨ ਵਾਲੀ ਕੀ ਗੱਲ ਐ, ਐਨਾ ਥੋੜਾ ਗਾ? ਤੂੰ ਤਾਂ ਫੇਰ ਵੀ ਮੇਰੇ ਆਈ ਤੇ ਐਨਾ ਕੀਤਾ, ਨਹੀਂ ਤਾਂ ਲੋਕਾਂ ਦੀਆਂ ਭਰਜਾਈਆਂ ਤਾਂ ਕੁੜੀਆਂ ਦੇ ਆਏ ਤੋਂ ਮੱਥੇ ਵੱਟ ਪਾ ਲੈਂਦੀਆਂ ਨੇ, ਜਮੀ ਨਹੀਂ ਬੁਲਾਉਂਦੀਆਂ ਉਹਨਾਂ ਨੂੰ।
ਲੈ ਪ੍ਰੀਤੀ, ਮੱਥੇ ਵੱਟ ਪਾਉਣ ਵਾਲੀ ਕੀ ਗੱਲ ਐ? ਉਹ ਪਾਗਲ ਹੋਣਗੀਆਂ, ਕਮਲੀਆਂ ਹੋਣਗੀਆਂ ਜਿਹੜੀਆਂ ਨਣਦਾਂ ਆਈਆਂ ਤੋਂ ਮੱਥੇ ਵੱਟ ਪਾਉਂਦੀਆਂ ਨੇ। ਭਰਜਾਈਆਂ ਤੋਂ ਪਹਿਲਾਂ ਤਾਂ ਨਣਦਾਂ ਦੀ ਘਰ ਹੁੰਦਾ। ਆਹ ਲੈ ਲੱਡੂ ਖਾ ਤੂੰ ਨਾਲ। ਖਾ ਲੈ ਪ੍ਰੀਤੀ। ਨਾ ਗੱਲ ਸੁਣ ਕਮਲੀਏ, ਮੈਨੂੰ ਆਈ ਨੂੰ ਤਾਂ ਇੱਥੇ 5 ਸਾਲ ਹੋਏ ਨੇ, ਤੇਰਾ ਤਾਂ ਬਚਪਨ ਸਾਰਾ ਇੱਥੇ ਹੀ ਲੰਘਿਆ, 23 ਸਾਲਾਂ ਦੀ ਹੋ ਕੇ ਗਈ ਆ। ਇਹ ਘਰ ਪਹਿਲਾਂ ਤੇਰਾ ਹੀ ਆ, ਮੇਰਾ ਤਾਂ ਹੁਣ ਹੋਇਆ। ਹੁਣ ਵੀ ਕੀ ਹੋਇਆ ਪ੍ਰੀਤੀ, ਪਹਿਲਾਂ ਤੇਰਾ ਘਰ ਸੀ, ਹੁਣ ਆਪਣਾ ਦੋਨਾਂ ਦਾ ਘਰ ਹੈ। ਜਦੋਂ ਮਰਜ਼ੀ ਆ ਇੱਥੇ, ਤੇਰਾ ਪੇਕਾ ਘਰ ਹੈ। ਸਾਰੀ ਉਮਰ ਤਾਂ ਇੱਥੇ ਹੀ ਕੱਢੀ ਹੈ, 23 ਸਾਲਾਂ ਦੀ ਹੋ ਕੇ ਗਈ ਆ ਇੱਥੇ ਤੋਂ। ਜਦੋਂ ਮਰਜ਼ੀ ਤੇਰਾ ਜੀ ਕਰਦਾ ਘਰੇ ਆ ਸਕਦੀ ਐ, ਕੋਈ ਤੈਨੂੰ ਰੋਕ ਟੋਕ ਨਹੀਂ ਹੈਗੀ। ਤੈਨੂੰ ਪ੍ਰੀਤੀ ਕਿਵੇਂ ਘਰ ਭੁੱਲੂਗਾ? ਪੇਕੇ ਪਿੰਡ ਨਾਲ ਤਾਂ ਕੁੜੀਆਂ ਦੀਆਂ ਯਾਦਾਂ ਹਮੇਸ਼ਾ ਹੀ ਰਹਿੰਦੀਆਂ ਨੇ। ਹੁਣ ਜਿਵੇਂ ਤੇਰਾ ਦਿਮਾਗ ਇੱਥੇ ਰਹਿੰਦਾ, ਰਹਿਣੀ ਤੂੰ ਉੱਥੇ ਆ, ਉਵੇਂ ਮੇਰਾ ਕੰਮ ਮੈਂ ਉਰੇ ਕਰੀ ਜਾਂਦੀ ਰਹਿਣੀ ਆ, ਦਿਮਾਗ ਮੇਰਾ ਪਿੰਡ ਫਿਰਦਾ ਹੁੰਦਾ ਵੀ ਪੇਕੇ ਕਿਵੇਂ ਨੇ, ਪੇਕੇ ਸੁੱਖ ਸ਼ਾਂਤ ਹੋਵੇ, ਐਂ ਹੋਵੇ, ਬਾਹ ਹੋਵੇ, ਸਾਰਾ ਦਿਨ ਦਿਮਾਗ ਉੱਥੇ ਰਹਿੰਦਾ ਹੈਗਾ। ਕੁੜੀਆਂ ਨੂੰ ਤਾਂ ਆਪਾਂ ਨੂੰ ਪ੍ਰੀਤੀ ਪੇਕਾ ਪਿੰਡ ਵੱਧ ਪਿਆਰਾ ਲੱਗਦਾ ਸਹੁਰਿਆਂ ਤੋਂ। ਬਸ ਇੱਕ ਮਜਬੂਰੀ ਹੈ, ਰਹਿਣਾ ਪੈਂਦਾ, ਵਿਆਹੀਆਂ ਜਾਂਦੇ ਹਾਂ ਆਪਾਂ, ਪਰ ਐਂ ਨਹੀਂ ਹੈਗਾ ਵੀ ਪੇਕਾ ਪਿੰਡ ਭੁੱਲਿਆ ਜਾਂਦਾ। ਕੁੜੀਆਂ ਤਾਂ ਜਿੰਨਾ ਚਿਰ ਮਰਦੀਆਂ ਨਹੀਂ, ਉਨਾ ਚਿਰ ਪੇਕਿਆਂ ਦੀ ਆਸ ਕਰਦੀਆਂ ਨੇ। ਬੰਦਿਆਂ ਨੂੰ ਤਾਂ ਪ੍ਰੀਤੀ ਇੱਕ ਘਰ ਦੀ ਸੋਚ ਹੁੰਦੀ ਹੈ, ਕੁੜੀਆਂ ਨੂੰ ਤਾਂ ਦੋਨੇ ਪਾਸੇ ਸੋਚ ਹੁੰਦੀ ਹੈ, ਨਾਲੇ ਪੇਕਿਆਂ ਦੀ ਨਾਲੇ ਸਹੁਰਿਆਂ ਦੀ।
ਹਾਂ ਭਾਬੀ, ਇਹ ਗੱਲ ਤਾਂ ਤੁਹਾਡੀ ਸਹੀ ਆ। ਮੇਰਾ ਦਿਮਾਗ ਤਾਂ 24 ਘੰਟੇ ਇੱਥੇ ਹੀ ਰਹਿੰਦਾ ਗਾ।
ਰਵੇ ਵੀ ਕਿਉਂ ਨਾ ਪ੍ਰੀਤੀ, ਇਸੇ ਘਰ 'ਚ ਹੀ ਵੱਡੀ ਹੋਈ ਆਂ, ਸਾਰਾ ਬਚਪਨ ਬੀਤਿਆ ਇੱਥੇ ਤੇਰਾ। ਕਦੇ ਚਾਦਰਾਂ ਕੱਢ ਲੀਆਂ, ਕਦੇ ਇੱਧਰ ਵਗ ਗਈਆਂ, ਕਦੇ ਉੱਧਰ ਵਗ ਗਈਆਂ। ਮੈਂ ਤਾਂ ਪ੍ਰੀਤੀ ਬੀਬੀ ਤੋਂ ਬਾਅਦ ਪੇਟੀ ਵੀ ਨਹੀਂ ਖੋਲੀ। ਅੱਜ ਆਪਾਂ ਪੇਟੀ ਖੋਲੀਏ। ਜੇ ਤੇਰਾ ਕੁਛ ਮਨ ਕਰਦਾ ਕੋਈ ਚੀਜ਼ ਲਿਜਾਣ ਨੂੰ, ਤੇਰੇ ਯਾਦ ਹੈ ਵੀ ਮੇਰੀ ਮਾਂ ਦੀ ਪੇਟੀ 'ਚ ਆਹ ਚੀਜ਼ ਹੈ, ਤਾਂ ਜਦੋਂ ਮਰਜ਼ੀ ਤੇਰਾ ਜੀ ਕਰੇ ਲਿਜਾ ਸਕਦੀ ਆਂ ਪ੍ਰੀਤੀ, ਸਾਥੋਂ ਨਾ ਸੰਗੀ, ਤੇਰਾ ਘਰ ਹੈ, ਠੀਕ ਹੈ? ਆ ਜਾ ਹੁਣ ਆਪਾਂ ਪੇਟੀ ਖੋਲੀਏ, ਨਾਲੇ ਦੇਖੀਏ। ਮੈਂ ਤਾਂ ਮੁੜ ਕੇ ਖੋਲੀ ਵੀ ਨਹੀਂ ਹੈਗੀ ਪੇਟੀ, ਜੀ ਨਹੀਂ ਕਰਿਆ ਕੱਲੀ ਜਾਣੀ ਦਾ। ਅੱਗੇ ਤਾਂ ਪ੍ਰੀਤੀ ਬੀਬੀ ਹੁੰਦੀ ਸੀ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਉਹਦੀ ਮੈਨੂੰ ਕਹਿ ਦਿੰਦੀ ਆ ਮੇਰੇ ਨਾਲ ਖੇਸ ਕਢਾ ਦੇ, ਅੱਜ ਫਲਾਣਾ ਆ ਗਿਆ ਉਹਨੂੰ ਸੂਟ ਦੇਣਾ, ਐਂ ਖੋਲ ਲੈਂਦੀ ਆ ਬਹਾਨੇ ਨਾਲ। ਹੁਣ ਨਾ ਤਾਂ ਕੋਈ ਰਿਸ਼ਤੇਦਾਰ ਆਇਆ, ਨਾ ਕਦੇ ਪੇਟੀ ਖੋਲੀ ਐ, ਉਵੇਂ ਹੀ ਪਈ ਐ। ਚੱਲ ਆ ਜਾ ਆਪਾਂ ਪੇਟੀ ਚੋਂ ਦੇਖਦੇ ਆਂ ਕੱਪੜਾ ਲੀੜਾ। ਆ ਜਾ ਪ੍ਰੀਤੀ, ਚੱਲ ਪੇਟੀ ਦੇਖੀਏ ਆਪਾਂ, ਇੰਨੇ ਤੇਰੇ ਬਾਈ ਆ ਜਾਊਗਾ, ਫਿਰ ਆਪਾਂ ਰੋਟੀ ਰੂਟੀ ਬਣਾ ਲਾਂਗੇ ਦੁਪਹਿਰ ਦੀ। ਮੈਂ ਤਾਂ ਕਦੇ ਮੁੜ ਕੇ ਪੇਟੀ ਵੀ ਨਹੀਂ ਖੋਲੀ। ਆ ਵਿਚਾਰੀ ਦਾ ਹੀ ਟਰੰਕ ਪਿਆ ਹੈਗਾ, ਇਹ ਚ ਕੱਪੜੇ ਆਈ ਪਏ ਨੇ ਸਾਰੇ। ਲੈ ਪੇਟੀ ਚ ਦਿਖਾਵਾਂ ਖੋਲ ਕੇ ਤੈਨੂੰ।
ਮੈਂ ਤਾਂ ਭਾਬੀ ਆਹ ਕਮਰੇ 'ਚ ਵੜਦੀ ਹੋਈ ਨਹੀਂ ਹੁੰਦੀ, ਮੇਰਾ ਤਾਂ ਦੇਖ ਕੇ ਰੋਣ ਆ ਜਾਂਦਾ ਗਾ।
ਲੈ ਚੰਦਰੀਏ, ਤੂੰ ਤਾਂ ਐਂ ਗੱਲਾਂ ਕਰਦੀ ਆਂ, ਸਾਰੇ ਘਰ ਨਾਲ ਹੀ ਉਹਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਉਹ ਤਾਂ ਇੱਥੇ ਹੀ ਖੜੀ ਰਹਿੰਦੀ, ਕਦੇ ਪੇਟੀ 'ਚ ਕੁਛ ਕੱਢ ਲਿਆ, ਕਦੇ ਧਰ ਲਿਆ, ਆਹ ਦੇ ਦੇ ਮੈਨੂੰ ਕੱਢ ਕੇ, ਆਹ ਰੱਖ ਦੇ, ਐਂ ਕਰੀ ਜਾਂਦੀ ਰਹਿੰਦੀ। ਮੁੜ ਕੇ ਮੈਂ ਤੈਨੂੰ ਦੱਸੀ ਤੇ ਉਹਨੇ ਮੈਂ ਤਾਂ ਪੇਟੀ ਨਹੀਂ ਖੋਲੀ ਹੈਗੀ, ਤਾਂ ਹੀ ਤੈਨੂੰ ਕਹਿਣੀ ਵੀ ਚੱਲ ਆਪਾਂ ਦੇਖ ਲੈਣੇ ਆ, ਚੋਂ ਕੱਪੜਾ ਲੀੜਾ ਸੈੱਟ ਕਰ ਦਿੰਦੇ ਆ।
ਭਾਬੀ, ਮੇਰੀ ਤਾਂ ਹਿੰਮਤ ਨਹੀਂ ਪੈਂਦੀ, ਆਪਾਂ ਕਦੇ ਫੇਰ ਹੀ ਦੇਖਾਂਗੇ। ਚੱਲ ਅੱਜ ਆਪਾਂ ਬਾਹਰ ਬੈਠ ਕੇ ਹੀ ਗੱਲਾਂ ਕਰ ਲੈਂਦੇ ਹਾਂ।
ਚੱਲ ਮਰਜ਼ੀ ਹੈ ਪ੍ਰੀਤੀ ਤੇਰੀ। ਮੈਨੂੰ ਤਾਂ ਐਵੇਂ ਸੀ, ਮੈਂ ਕਿਹਾ ਤੂੰ ਆਖੇਂਗੀ ਪੇਟੀ ਨਹੀਂ ਖੋਲੀ ਹੈਗੀ, ਭਾਬੀ ਕਹਿੰਦੀ ਸੀ ਵੀ ਚੱਲ ਆਪਾਂ ਦੇਖ ਲੈਂਦੇ, ਕੱਪੜਾ ਲੀੜਾ ਸੈੱਟ ਕਰਕੇ ਧਰ ਦਾਂਦੇ। ਬਾਕੀ ਚੱਲ ਤੇਰੀ ਮਰਜ਼ੀ ਹੈ, ਚੱਲ ਬਾਹਰ ਹੀ ਬਹਿ ਜਾਂਦੇ ਆ ਜਾ, ਚੱਲ ਫੇਰ ਖੋਲ ਲੂੰਗੀ। ਲੈ ਆ ਗਿਆ ਤੇਰਾ ਬਾਈ, ਯਾਦ ਹੀ ਕਰੀ ਜਾਂਦੇ ਸੀ ਸਾਨੂੰ।
ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਬਈ। ਹਾਂ ਬਈ।
ਅੱਛਾ, ਹੋਰ ਘਰੇ ਠੀਕ ਸੀ ਸਾਰੇ?
ਹਾਂ, ਸਾਰੇ ਵਧੀਆ।
ਅੱਛਾ, ਮੈਨੂੰ ਦੱਸ ਦੇਣਾ ਸੀ, ਮੈਂ ਚੜਾ ਲੈਣਾ ਤੁਹਾਨੂੰ।
ਚੱਲ ਬਸ ਬਈ, ਮੈਨੂੰ ਤਾਂ ਚਾਅ ਹੀ ਇੰਨਾ ਚੜ ਗਿਆ ਸੀ ਜਦੋਂ ਭਾਬੀ ਨੇ ਫੋਨ ਕੀਤਾ, ਮੈਨੂੰ ਤਾਂ ਬੱਸ ਦਾ ਸਫ਼ਰ ਦਾ ਵੀ ਨਹੀਂ ਪਤਾ ਲੱਗਿਆ ਹੈਗਾ।
ਅੱਛਾ, ਇਹ ਤਾਂ ਕਿੱਦੇ ਦੀ ਕਹੀ ਜਾਂਦੀ ਆ ਪ੍ਰੀਤੀ ਨੂੰ ਲਿਆ, ਪ੍ਰੀਤੀ ਨੂੰ ਲਿਆ। ਮੈਂ ਚੱਲ ਹਾਲੇ ਕੰਮ ਧੰਦੇ ਜੇ ਸੀ, ਅੱਜ ਕਰ ਹੀ ਦਿੱਤਾ ਫੋਨ ਹੈ ਫਿਰ।
ਫਿਰ ਮੈਨੂੰ ਆਏ ਹੋ ਗਿਆ ਜੀ, ਮੈਂ ਕਿਹਾ ਕਿੰਨਾ ਟਾਈਮ ਹੋ ਗਿਆ, ਆਪਾਂ ਦੇਖ ਰੋਜ਼ ਗੱਲਾਂ ਕਰਦੇ ਆ ਹਨਾ, ਵੀ ਆਈ ਨਹੀਂ ਹੈਗੀ, ਮਾਂ ਤੋਂ ਬਾਅਦ ਜਮੀ ਨਹੀਂ ਆਈ ਹੈਗੀ।
ਹੂੰ।
ਮੈਂ ਕਿਹਾ ਚੱਲ ਤੂੰ ਆ ਜਾ। ਇਹ ਫਿਰ ਕਹਿੰਦੀ ਅੱਜ ਮੈਂ ਵਿਹਲੀ ਸੀ, ਕੰਮ ਧੰਦਾ ਨਿਬੇੜ ਰੱਖਿਆ ਸੀ। ਕਹਿੰਦੀ ਮੈਂ ਆਖਿਆ ਚੱਲ ਜਾਈ ਆਉਣੀ ਅੱਗੇ ਘੰਟਾ। ਮੈਂ ਕਿਹਾ ਘੰਟਾ ਕਿਉਂ ਜਾ ਆਉਣਾ ਭਾਈ, ਅਸੀਂ ਤਾਂ ਰਾਤ ਰੱਖਾਂਗੇ ਤੈਨੂੰ। ਨਾ ਤਾਂ ਰੀਤ ਗਈ ਹੋਈ ਆ ਸਕੂਲ, ਮੈਂ ਨਾਲ ਤੇਰਾ ਬਾਈ ਬਾਹਰੇ ਗਿਆ ਹੋਇਆ, ਹੁਣ ਘੰਟੇ 'ਚ ਕੀ ਮੁੜੇਂਗੀ, ਕੀ ਬੈਠੇਂਗੀ ਤੂੰ, ਕੀ ਗੱਲਾਂ ਬਾਤਾਂ ਕਰੇਂਗੀ।
ਹੂੰ। ਉਹ ਮੂੰਹ ਤੇ ਤਾਂ ਤਾਰੀਫ ਕੀਤੀ ਮਾੜੀ ਹੁੰਦੀ ਆ ਬਈ, ਇਹ ਵਿਚਾਰੀ ਬਹੁਤ ਵਧੀਆ, ਨਹੀਂ ਤਾਂ ਹਨਾ ਜਿਹੜੀਆਂ ਮਤਲਬ ਕਿ ਹੁੰਦੀਆਂ ਨੇ ਲੜਦੀਆਂ ਨੇ ਆਪਦੀਆਂ ਨਣਾਨਾਂ ਨਾਲ, ਇਹ ਤਾਂ ਇੰਨਾ ਪਿਆਰ ਕਰਦੀ ਆ ਮੈਥੋਂ ਵੱਧ।
ਹੋਰ ਬਈ, ਮੈਂ ਤਾਂ ਆਪ ਆਈ ਨਹੀਂ ਆਉਂਦੀ ਸੀ, ਮੈਨੂੰ ਆਏ ਸੀ ਵੀ ਕਿਤੇ ਭਾਬੀ ਮੈਨੂੰ ਦੇਖ ਕੇ ਮੱਥੇ ਵੱਟ ਨਾ ਪਾ ਲੇ, ਜਿਵੇਂ ਲੋਕਾਂ ਦੀਆਂ ਭਰਜਾਈਆਂ ਕਰਦੀਆਂ ਨੇ, ਪਰ ਭਾਬੀ ਨੇ ਤਾਂ ਮੈਨੂੰ ਆਪ ਫੋਨ ਕਰਕੇ ਸੱਦਿਆ।
ਹੋਰ ਤਾਂ ਐਂ ਲੜਦੀਆਂ ਨੇ ਬੁੜੀਆਂ ਵੀ ਕਿਉਂ ਆ ਗਈ, ਇਹ ਮੇਰੇ ਨਾਲ ਐਂ ਲੜਦੀ ਰਹਿੰਦੀ ਆ ਵੀ ਤੂੰ ਲੈ ਕੇ ਕਿਉਂ ਨਹੀਂ ਆਉਂਦਾ, ਪ੍ਰੀਤੀ ਕਿਉਂ ਨਹੀਂ ਆਉਂਦੀ ਹੈਗੀ। ਚੱਲ ਮੈਨੂੰ ਤਾਂ ਖੁਸ਼ੀ ਹੈ ਇਹ ਗੱਲ ਦੀ ਬਹੁਤ ਆ, ਇਹ ਵਿਚਾਰੀ ਇੰਨਾ ਕਰਦੀ ਆ ਤੇਰਾ, ਨਹੀਂ ਕੋਈ ਕਰਦਾ ਨਹੀਂ ਹੈਗਾ ਅੱਜ ਕੱਲ੍ਹ ਦੇ ਟਾਈਮ 'ਚ।
ਹੋਰ ਮੈਨੂੰ ਤਾਂ ਆਪ ਖਤਮ ਹੀ ਹੋ ਗਏ ਜੀ ਰਿਸ਼ਤੇ ਜਮੀ। ਹੁਣ ਦੇਖਦੀ ਹਾਂ ਆਪਾਂ ਕਿੰਨੇ ਘਰਾਂ 'ਚ ਆ ਵੀ ਮਾਵਾਂ ਮੁੱਕ ਜਾਂਦੀਆਂ ਨੇ, ਮੁੜ ਕੇ ਕੁੜੀਆਂ ਆਉਣੋਂ ਹਟ ਜਾਂਦੀਆਂ ਨੇ। ਮੈਨੂੰ ਵੀ ਇਹੀ ਸੀਗਾ, ਮੈਂ ਕਿਹਾ ਕਿਤੇ ਮੇਰੀ ਨਣਦ ਵੀ ਨਾ ਆਉਣੋਂ ਹਟ ਜੇ, ਵੀ ਮਾਂ ਮੁੱਕ ਗਈ ਤਾਂ ਮੇਰੇ ਪੇਕੇ ਮੁੱਕ ਗਏ।
ਹੂੰ।
ਆਪਾਂ ਤਾਂ ਸਾਰੀ ਉਮਰ ਵਰਤਣਾ ਜੀ ਇਹਦੇ ਨਾਲ।
ਆਪਾਂ ਖੁਸ਼ਕਿਸਮਤ ਆ ਬਾਈ ਜਿਹੜੀ ਆਪਾਂ ਨੂੰ ਇਹ ਮਿਲੀ ਆ, ਨਹੀਂ ਤਾਂ ਕੋਈ ਦੇਖ ਕੇ ਰਾਜੀ ਨਹੀਂ ਹੁੰਦਾ ਹਨਾ।
ਹੋਰ ਬਈ, ਆਪਾਂ ਤਾਂ ਬਾਹਲੇ ਖੁਸ਼ਕਿਸਮਤ ਆ ਜਿਹੜੀ ਆਪਾਂ ਨੂੰ ਭਾਬੀ ਮਿਲੀ ਆ, ਨਹੀਂ ਤਾਂ ਲੋਕਾਂ ਦੀਆਂ ਭਾਬੀਆਂ ਤਾਂ ਦੇਖ ਕੇ ਮੱਥੇ ਵੱਟ ਪਾ ਲੈਂਦੀਆਂ ਨੇ। ਪਹਿਲਾਂ ਤਾਂ ਮੈਨੂੰ ਐਂ ਜੇ ਲੱਗਦਾ ਸੀ ਵੀ ਮੈਨੂੰ ਮਾਂ ਦੀ ਕਮੀ ਮਹਿਸੂਸ ਹੁੰਦੀ ਸੀ ਉਰੇ ਆ ਕੇ, ਪਰ ਹੁਣ ਤਾਂ ਜਦੋਂ ਦੀ ਮੈਂ ਭਾਬੀ ਨਾਲ ਗੱਲਾਂ ਕਰਨ ਲੱਗੀ ਆ, ਮੈਨੂੰ ਤਾਂ ਮਾਂ ਦੀ ਕਮੀ ਮਹਿਸੂਸ ਹੀ ਨਹੀਂ ਹੁੰਦੀ ਹੈਗੀ।
ਐਂ ਲੱਗਦਾ ਵੀ ਮੈਨੂੰ ਤਾਂ ਦੂਜੀ ਮਾਂ ਹੀ ਮਿਲ ਗਈ।
ਮੇਰਾ ਵੀ ਦਿਲ ਖੁਸ਼ ਹੁੰਦਾ ਬਈ ਜਦੋਂ ਕਹਿੰਦੀ ਆ ਵੀ ਪ੍ਰੀਤੀ ਨੂੰ ਲੈ ਆ, ਪ੍ਰੀਤੀ ਨੂੰ ਆਹ ਚੀਜ਼ ਲੈ ਕੇ ਦੇ ਦਾਂਗੇ, ਪ੍ਰੀਤੀ ਦਾ ਦਿਲ ਘਟੀ ਜਾਂਦਾ ਹੋਣਾ, ਉਹ ਐ ਨਾ ਹੋਵੇ, ਉਹ ਟੈਨਸ਼ਨ 'ਚ ਨਾ ਹੋਵੇ, ਹਨਾ, ਤਾਂ ਮੈਨੂੰ ਹੁੰਦਾ ਵੀ ਆਪਣੇ ਪਰਿਵਾਰ ਨਾਲੋਂ ਜ਼ਿਆਦਾ ਪਿਆਰ ਕਰਦੀ ਆ ਇਹ।
ਇੰਨੀਆਂ ਕਿਉਂ ਤਾਰੀਫਾਂ ਕਰੀ ਜਾਂਦੇ ਜੀ ਤੁਸੀਂ ਮੇਰੀਆਂ? ਸਾਰੀਆਂ ਹੀ ਭਰਜਾਈਆਂ ਕਰਦੀਆਂ ਨੇ ਜੀ।
ਤੂੰ ਚੰਗੀ ਆ ਤਾਂ ਤਾਰੀਫਾਂ ਹੁੰਦੀਆਂ ਨੇ ਤੇਰੀਆਂ, ਸਾਰੀਆਂ ਕੋਈ ਨਹੀਂ ਕਰਦੀਆਂ ਹੈਗੀਆਂ। ਉਹ ਤਾਂ ਕੁੜੀਆਂ ਨਾਲ ਵਰਤਣ ਹੀ ਨਹੀਂ ਦਿੰਦੀਆਂ, ਤੂੰ ਸਾਡੇ ਨਾਲੋਂ ਹੀ ਵੱਧ ਵਰਤਦੀ ਆ।
ਮੇਰਾ ਫਰਜ਼ ਬਣਦਾ ਜੀ, ਫਿਰ ਵੀ ਇਹ ਘਰ ਦੀ ਧੀ ਹੈ। ਜਿੰਨਾ ਉਰੇ ਸੋਡਾ ਉਨਾ ਹੀ ਇਹਦਾ ਇਹ।
ਚਲੋ ਬਹੁਤ ਧੰਨਵਾਦ ਤੇਰਾ।
ਹਾਂ।
ਤੇ ਐਂ ਕਰ, ਆਹ ਸਮੋਸੇ ਠੰਡੇ ਹੋਈ ਜਾਂਦੇ ਨੇ, ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ। ਪ੍ਰੀਤੀ ਨੂੰ ਚਾਹ ਬਣਾ ਕੇ ਲਿਆ ਦੇ, ਨਾਲੇ ਸਮੋਸੇ ਦੇ ਦੇ।
ਨਾ ਕੋਈ ਨੀ, ਤੁਸੀਂ ਬੈਠੋ, ਆ ਗਈ।
ਹੋਰ ਸੁਣਾਓ ਬਾਈ ਗੱਲਬਾਤ ਕੋਈ?
ਹਾਂ, ਸਾਰੇ ਠੀਕ ਨੇ ਬਈ।
ਜਵਾਕ ਨਹੀਂ ਲਿਆਂਦੇ? ਉਹਨੂੰ ਲੈ ਆਉਣਾ ਸੀ ਨਾਲ।
ਨਾ, ਉਹ ਸਕੂਲ ਗਈ ਹੋਈ ਸੀ ਕੁੜੀ, ਫਿਰ ਮੈਂ ਆਖਿਆ ਚੱਲ ਕਾਹਨੂੰ ਦੀ ਛੁੱਟੀ ਮਰਵਾ।
ਲੈ ਆਉਣੀ ਸੀ, ਵਿਚਾਰੀ ਮਾਮਾ ਮਾਮਾ ਕਰਦੀ ਫਿਰਦੀ ਹੁੰਦੀ ਆ, ਮਾਮਾ ਮਾਮੀ ਭੱਜੀ ਫਿਰਦੀ ਆ, ਉਹਨੂੰ ਚੀਜੀ ਚੂਜੀ ਦਵਾ ਦਿੰਦੇ ਕੋਈ।
ਚੱਲ ਕਦੇ ਮੈਂ ਕਿਹਾ ਫੇਰ ਮੈਂ ਲਿਆ ਕੇ ਲੈ ਜੂੰਗੀ ਉਹਨੂੰ।
ਪ੍ਰੀਤੀ, ਚਾਹ ਪੀ ਲੈਂਦੀ ਲੈ ਖੜੀ ਹੋ ਕੇ।
ਕੋਈ ਨਾ ਭਾਬੀ, ਮੈਂ ਪੀ ਲੈਂਦੀ ਉੱਥੇ ਜਾ ਕੇ।
ਕੋਈ ਨਾ, ਮੈਂ ਕਿਹਾ ਚੱਲ ਫੜਾ ਦਿੰਦੀ
ਬਹਿ ਜਾਓ ਭਾਬੀ।
ਹਾਂ। ਹੋਰ ਤਾਂ ਨਹੀਂ ਖਾਣਾ ਪੀਣਾ ਕੁਛ ਨਾਲ? ਜੇ ਖਾਣਾ ਪੀਣਾ ਹੈ ਕਿ ਦੂਸਰੀ ਵਾਰ ਦੀ ਚਾਹ ਨਾਲ ਖਾ ਲੇਂਗੀ ਕੁਛ?
ਨਾ ਨਾ, ਹਾਲੇ ਤਾਂ ਕੁਛ ਨਹੀਂ ਖਾਣਾ ਵੀ।
ਠੀਕ ਹੈ, ਪੀ ਲੈ ਚੱਲ। ਮੈਂ ਕਿਹਾ ਚੱਲ ਫੇਰ ਹੀ ਖਾਊਂਗੀ, ਮੈਂ ਕੰਮ ਕਰਿਆ ਮੈਂ ਪਹਿਲਾਂ, ਮੈਂ ਕੰਮ ਕਰਨ ਲੱਗ ਗਈ ਉੱਧਰ।
ਫਿਰ ਭਾਬੀ ਮੈਨੂੰ ਉਠਾ ਲੈਣਾ ਸੀ, ਮੈਂ ਕਰਾ ਦਿੰਦੀ ਨਾਲ।
ਚੱਲ ਕੋਈ ਨਾ, ਤੂੰ ਤਾਂ ਆਪਦੇ ਘਰੇ ਵੀ ਬਥੇਰਾ ਕਰਦੀ ਆ।
ਫੇਰ ਕੀ ਹੁੰਦਾ ਸੀ ਜੇ ਇੱਥੇ ਕਰਾ ਦਿੰਦੀ ਨਾਲ।
ਕੋਈ ਨਾ, ਕੁਛ ਨਹੀਂ ਹੁੰਦਾ।
ਭਾਬੀ, ਮੈਂ ਤੇਰਾ ਦੇਣਾ ਕਿੱਥੇ ਦੇਊਂਗੀ? ਤੂੰ ਤਾਂ ਉਹ ਕਹਾਵਤ ਹੀ ਗਲਤ ਕਰਤੀ ਜਿਹੜੇ ਕਹਿੰਦੇ ਹੁੰਦੇ ਨੇ ਪੇਕੇ ਮਾਵਾਂ ਨਾਲ ਹੁੰਦੇ ਨੇ, ਪਰ ਜੇ ਭਾਬੀਆਂ ਚਾਹਣ ਤਾਂ ਪੇਕੇ ਭਰਜਾਈਆਂ ਨਾਲ ਵੀ ਹੋ ਜਾਂਦੇ ਨੇ। ਜਿਵੇਂ ਹੁਣ ਦੇਖ ਲੈ, ਮਾਂ ਤਾਂ ਮੈਨੂੰ ਉਠਾ ਦਿੰਦੀ ਸੀ, ਕਹਿ ਦਿੰਦੀ ਸੀ ਇੱਥੇ ਆ ਕੇ ਤੇਰੀਆਂ ਆਦਤਾਂ ਵਿਗੜ ਜਾਂਦੀਆਂ ਨੇ, ਤੇ ਤੂੰ ਮੈਨੂੰ ਕੇਰਾਂ ਵੀ ਨਹੀਂ ਕਿਹਾ ਹੈਗਾ ਵੀ ਉੱਠ ਖੜ, ਸਮਾਂ ਮੈਨੂੰ ਬੈੱਡ ਤੇ ਚਾਹ ਲਿਆ ਕੇ ਦਿੱਤੀ ਆ। ਤੂੰ ਤਾਂ ਮੈਨੂੰ ਮੇਰੀ ਮਾਂ ਨਾਲੋਂ ਵੀ ਵੱਧ ਪਿਆਰ ਦਿੰਨੀ ਆ। ਮੈਂ ਤਾਂ ਹੁਣ ਤੱਕ ਐਵੇਂ ਹੀ ਸੋਚੀ ਜਾਂਦੀ ਸੀ ਵੀ ਮਾਂ ਮੁੱਕ ਗਈ ਤੇ ਮੇਰਾ ਉੱਥੇ ਕੁਝ ਨਹੀਂ ਰਿਹਾ ਹੈਗਾ।
ਲੈ ਪ੍ਰੀਤੀ, ਤੂੰ ਤਾਂ ਉਹੀ ਕਰੀ ਜਾਂਦੀ ਆ। ਮੇਰਾ ਫਰਜ਼ ਬਣਦਾ ਵੀ ਤੂੰ ਇਸ ਘਰ ਦੀ ਧੀ ਆ, ਤੇਰੇ ਆਈ ਗਏ ਆਈ ਦੀ ਮੈਂ ਇੱਜ਼ਤ ਕਰਾਂ, ਤੈਨੂੰ ਚਾਹ ਪਾਣੀ ਪੁੱਛਾਂ। ਜੇ ਨਾ ਪੁੱਛਾਂ ਤਾਂ ਤੇਰਾ ਕਿੰਨਾ ਦਿਲ ਦੁਖੂਗਾ। ਲੈ ਪ੍ਰੀਤੀ, ਮੈਂ ਖਾਣਾ ਬਣਾਉਣੀ ਆ, ਜੇ ਤੂੰ ਪੈਣਾ ਪੈ ਜਾ ਤੇ ਜੇ ਤੂੰ ਬਾਹਰ ਧੁੱਪ ਸੇਕਣੀ ਆ ਤਾਂ ਧੁੱਪ ਸੇਕ ਲਾ।
ਭਾਬੀ, ਮੈਂ ਤਾਂ ਹੁਣ ਜਾਊਂਗੀ, ਮੈਂ ਕੱਲ ਤੁਹਾਡੇ ਕਹਿਣ ਤੇ ਰਹਿ ਗਈ। ਵੀਰੇ ਨੂੰ ਕਹਿ ਦਿਓ ਮੈਨੂੰ ਚੜ੍ਹਾ ਆਊਗਾ ਛੇਤੀ।
ਕੋਈ ਨਾ, ਹੁਣ ਬਿਨ ਰੋਟੀ ਖਾਧੇ ਤੇ ਤਾਂ ਨਹੀਂ ਜਾਂਦੀ ਤੂੰ, ਤੈਨੂੰ ਰੋਟੀ ਖਵਾ ਕੇ ਫੇਰ ਭੇਜਾਂਗੇ, ਫੇਰ ਵਗ ਜੀ। ਕੋਈ ਨਾ, ਹਜੇ ਤਾਂ ਹੁਣ ਤਾਂ ਸਵੇਰ ਹੋਈ ਆ, ਦੁਪਹਿਰੇ ਜੇ ਵਗ ਜੀ ਕੋਈ ਨਾ।
ਇੰਨਾ ਸਾਡਾ ਜੀ ਲੱਗ ਗਿਆ ਤੇਰੇ ਆਏ ਨਾਲ, ਵਧੀਆ ਗੱਲਾਂ ਬਾਤਾਂ ਕਰ ਲਈਆਂ ਨਾਲੇ ਰੱਜ ਕੇ, ਨਾਲੇ ਸਾਰਾ ਆਪਦਾ ਦੁੱਖ ਸੁੱਖ ਹੋ ਗਿਆ ਵਧੀਆ। ਧੰਨਵਾਦ ਪ੍ਰੀਤੀ ਇੱਥੇ ਆਉਣ ਵਾਸਤੇ, ਪਹਿਲੇ ਬੋਲ ਤੇ ਆਈ ਤੂੰ ਮੇਰੇ ਤੇ ਭੱਜੀ।
ਧੰਨਵਾਦ ਮੇਰਾ ਨੀ ਭਾਬੀ, ਧੰਨਵਾਦ ਤਾਂ ਮੈਨੂੰ ਤੇਰਾ ਕਰਨਾ ਚਾਹੀਦਾ ਜਿਹੜਾ ਤੂੰ ਮੈਨੂੰ ਇੰਨੇ ਪਿਆਰ ਨਾਲ ਇੱਥੇ ਬੁਲਾਇਆ ਤੇ ਮੈਨੂੰ ਇੱਥੇ ਆਈ ਨੂੰ ਮਾਂ ਜਿੰਨਾ ਪਿਆਰ ਦਿੱਤਾ।
ਚੱਲ ਠੀਕ ਹੈ, ਚੰਗਾ ਪ੍ਰੀਤੀ, ਜੇ ਤੂੰ ਰੈਸਟ ਕਰਨੀ ਹੈ ਹੋਰ ਰੈਸਟ ਕਰ ਲੈ, ਮੈਂ ਖਾਣਾ ਬਣਾ ਲਾਂ, ਚੰਗਾ?
ਠੀਕ ਹੈ ਭਾਬੀ।
ਹਾਂ, ਧੁੱਪ 'ਚ ਕਰ ਲੈਂਦੀ ਪ੍ਰੀਤੀ ਉੱਥੇ ਮੰਜਾ।
ਨਾ ਭਾਬੀ, ਬਸ ਮੈਂ ਤਾਂ ਜਾਨੀ ਆ, ਬਾਈ ਕਿੱਧਰ ਗਿਆ? ਮੈਨੂੰ ਛੱਡ ਆਉਂਦਾ।
ਤੇਰਾ ਬਾਈ ਮੇਰੇ ਬਾਹਰ ਨੂੰ ਨਾ ਵਗ ਗਿਆ ਹੋਵੇ, ਕੋਈ ਨਾ ਛੱਡੇ ਆਉਣਗੇ, ਐਡੀ ਕੀ ਕਾਹਲੀ ਹੋਈ ਹੈ ਤੈਨੂੰ?
ਨਾ ਭਾਬੀ, ਕੰਮ ਪਏ ਹੋਣਗੇ, ਦੇਖੀ ਜਾ ਕੇ ਕੰਮ ਕਰਨੇ ਨੇ ਮੈਂ ਹਲੇ।
ਤੇਰੇ ਬਾਈ ਨੂੰ ਤਾਂ ਫਿਰ ਹਜੇ ਪ੍ਰੀਤੀ 2 ਘੰਟੇ ਲੱਗਣਗੇ, ਉਹ ਪਿੰਡ 'ਚ ਕਿਸੇ ਨਾਲ ਕੰਮ ਵਗ ਗਏ ਉੱਥੇ। ਜੇ ਮੈਨੂੰ ਹਾਂ ਹੀ ਪਤਾ ਹੁੰਦਾ ਮੈਂ ਉਹਨਾਂ ਨੂੰ ਨਾ ਭੇਜਦੀ, ਮੈਨੂੰ ਤਾਂ ਐਂ ਸੀ ਮੈਂ ਕਿਹਾ ਤੂੰ ਦੁਪਹਿਰੇ ਜਾਵੇਂਗੀ ਚੱਲ।
ਭਾਬੀ ਫਿਰ ਮੈਂ ਆਪ ਹੀ ਵਗ ਜਾਂਦੀ ਆ, ਦੇਖੀ ਭਾਬੀ ਬਣ ਕੇ ਹੁਣ ਮੈਨੂੰ ਲੇਟ ਨਾ ਕਰਾ, ਨਾਲੇ ਤਾਂ ਮੇਰੇ ਕੰਮ ਪਏ ਹੋਣਗੇ, ਨਾਲੇ ਜਵਾਕ ਉਡੀਕਦੇ ਹੋਣਗੇ। ਚੱਲ ਚੰਗਾ ਭਾਬੀ, ਫਿਰ ਮੈਂ ਤਾਂ ਜਾਨੀ ਆ ਹੁਣ।
ਆਏਂ ਕਿਵੇਂ ਵਗ ਜਾਏਂਗੀ, ਬੈਠ ਹਜੇ, ਬੈਠ ਜਾ ਉਰੇ, ਮੈਂ ਲਿਆਉਣੀ ਆ ਸਮਾਨ ਤੇਰਾ ਲਿਆਂਦਾ ਪਿਆ ਮੈਂ। ਬਹਿ ਜਾ ਪ੍ਰੀਤੀ, ਆ ਗਈ ਮੈਂ। ਲੈ ਪ੍ਰੀਤੀ, ਆਹ ਤਾਂ ਬਿਸਕੁਟ ਕਢਾ ਕੇ ਲਿਆਇਆ ਸੀ ਤੇਰੇ ਬਾਈ ਨੂੰ ਰਾਤ ਕਹਿ ਤਾ ਸੀ ਮੈਂ ਆਪਣੇ ਪਿੰਡ ਵਾਲੀ ਦੁਕਾਨ ਤੋਂ, ਡੱਬਾ ਗਾ, ਤੇ ਆਹ ਨਾਲ ਸੂਟ ਹੈਗਾ, ਆਹ ਬਾਈ ਦੀ ਪੈਂਟ ਸ਼ਰਟ ਹੈ ਤੇ ਮੈਂ ਆ ਕੇ ਪਾ ਲਈ।
ਭਾਬੀ ਇੰਨੇ ਕਾਸੇ ਦੀ ਕੀ ਲੋੜ ਸੀ, ਨਾ ਤੁਸੀਂ ਮੈਨੂੰ ਪਿਆਰ ਦਿੱਤਾ, ਮੈਨੂੰ ਤਾਂ ਉਹੀ ਲੱਖਾਂ ਵਰਗਾ।
ਕੋਈ ਨਾ ਕੁੜੇ, ਇੰਨੇ ਚਿਰਾਂ ਬਾਅਦ ਆਈ ਆ ਮਾਂ ਤੋਂ ਬਾਅਦ, ਮੇਰਾ ਹੱਕ ਨੀ ਬਣਦਾ ਸੀ ਤੈਨੂੰ ਦੇਣ ਦਾ?
ਨਾ ਭਾਬੀ, ਇਹ ਤਾਂ ਤੁਸੀਂ ਬਾਹਲੀ ਖੇਚਲਾ ਕੀਤੀ ਆ।
ਕੋਈ ਨਾ ਖੇਚਲਾ ਕੁੜੀਆਂ ਨੂੰ ਦਿੱਤਾ ਘਟਦਾ ਨੀ ਹੈਗਾ, ਵੱਧਦਾ ਹੀ ਹੈ, ਰੱਬ ਦੁੱਗਣਾ ਦਿੰਦਾ ਹੈ, ਕਮਾਈਆਂ 'ਚ ਦੁੱਗਣੀ ਬਰਕਤ ਦਿੰਦਾ ਜੇ ਕੋਈ ਭੈਣਾਂ ਨੂੰ, ਘਰ ਦੀਆਂ ਧੀਆਂ ਨੂੰ ਹੱਸ ਕੇ ਦਿੰਦਾ ਕੋਈ।
ਭਾਬੀ ਜਿਉਂਦੀ ਵਸਦੀ ਰਹਿ, ਰੱਬ ਤੈਨੂੰ ਤਰੱਕੀਆਂ ਬਖਸ਼ੇ, ਹਮੇਸ਼ਾ ਹੱਸਦੀ ਵਸਦੀ ਰਹੇ ਤੂੰ।
ਪ੍ਰੀਤੀ, ਹੱਸਣਾ ਵਸਣਾ ਤੁਹਾਡੇ ਨਾਲ ਹੀ ਹੈ, ਜੇ ਤੁਸੀਂ ਖੁਸ਼ ਹੋ ਤਾਂ ਸਾਰਾ ਟੱਬਰ ਖੁਸ਼ ਹੈ। ਜਿੰਨਾ ਧੀਆਂ ਨੂੰ ਪ੍ਰੀਤੀ ਖੁਸ਼ ਕਰਾਂਗੇ ਓਨੀ ਘਰ 'ਚ ਖੁਸ਼ਹਾਲੀ ਆਉਂਦੀ ਹੈ। ਲੈ ਸੱਚ ਪ੍ਰੀਤੀ, ਆਹ ਚੀਜ਼ ਇੱਕ ਹੋਰ ਰਹਿ ਗਈ ਸੀ। ਬੀਬੀ ਦੇ ਵਿਆਹ ਵੇਲੇ ਆਪਦੇ ਹੱਥਾਂ ਨਾਲ ਕੱਢਿਆ ਹੋਇਆ ਝੋਲਾ ਹੈ, ਦੋ ਝੋਲੇ ਸੀ, ਮੈਂ ਆਖਿਆ ਇੱਕ ਚੱਲ ਤੈਨੂੰ ਦੇ ਦਾਂ, ਸਾਂਭ ਕੇ ਰੱਖੀ ਇਹਨੂੰ ਪ੍ਰੀਤੀ, ਚੰਗਾ?
ਨਾਲੇ ਭਾਬੀ ਉਹਦੀ ਨਿਸ਼ਾਨੀ ਆ।
ਹਾਂ, ਉਹ ਮੈਂ ਤਾਂ ਹੀ ਦਿੱਤੀ ਹੈ ਤੈਨੂੰ, ਮੈਂ ਕਿਹਾ ਉਹਦੀ ਨਿਸ਼ਾਨੀ ਆ, ਚੱਲ ਨਾਲ ਤੂੰ ਸਾਂਭ ਕੇ ਰੱਖੀ। ਏਸੀ 'ਚ ਹੀ ਪਾ ਦੇਣੀ ਆ ਤੈਨੂੰ ਕੱਪੜੇ। ਲੈ ਆ ਵੀ ਵਿੱਚ ਪਾ ਦੇਣੀ ਆ। ਸਮਿਆ ਲਈ ਪ੍ਰੀਤੀ ਸੂਟ ਨੂੰ, ਵਧੀਆ ਗਾ ਸੂਟ, ਚੰਗਾ?
ਨਾ ਕੋਈ ਨਾ ਭਾਬੀ, ਸਮਿਆ ਕੇ ਪਾਉ।
ਹਾਂ, ਲੈ ਪ੍ਰੀਤੀ, ਵਧੀਆ ਜੀ ਲੱਗਿਆ ਸੀ, ਇੱਕ ਦਿਨ ਹੋਰ ਰਹਿ ਜਾਂਦੀ ਤੂੰ।
ਫਿਰ ਭਾਬੀ ਤੈਨੂੰ ਪਤਾ ਘਰੇ ਨਹੀਂ ਸਰਦਾ।
ਨਾਲੇ ਹੁਣ ਤੇਰਾ ਬਾਈ ਆਊਗਾ, ਆਖੂਗਾ ਪ੍ਰੀਤੀ ਵਗ ਵੀ ਗਈ। ਚੱਲ ਆ ਜਾ ਫਿਰ, ਤੈਨੂੰ ਉੱਥੇ ਤੱਕ ਮੈਂ ਛੱਡ ਆਉਣੀ ਆ, ਮਾੜਾ ਜਿਹਾ ਮੈਂ ਗੇਟ ਲਾ ਦਾਂ।
ਚੱਲ ਕੋਈ ਨਾ ਭਾਬੀ, ਮੈਂ ਵਗ ਜੂੰਗੀ ਆਪੇ।
ਕੋਈ ਨਾ ਪ੍ਰੀਤੀ, ਮੈਂ ਤੈਨੂੰ ਛੱਡ ਆਉਣੀ ਉੱਥੇ ਤੱਕ।
ਨਾ ਕੋਈ ਨਾ ਭਾਬੀ, ਕਿੱਧਰ ਜਾਉਂਗੇ, ਇੱਧਰ ਮੁੜ ਕੇ ਆਉਣਾ ਪੁੱਛ ਨੂੰ।
ਚੱਲ ਫੋਨ ਕਰਦੀ ਫਿਰ ਜਾ ਕੇ, ਚੰਗਾ?
ਠੀਕ ਹੈ।
ਚੰਗਾ, ਚੱਲ ਚੰਗਾ ਪ੍ਰੀਤੀ।
ਵੀ ਮੇਰੀ ਭਰਜਾਈ ਮੇਰਾ ਕਿੰਨਾ ਕਰਦੀ ਆ। ਜੇ ਸਾਰਿਆਂ ਦੀਆਂ ਭਾਬੀਆਂ ਇੰਨੀਆਂ ਚੰਗੀਆਂ ਹੋਣ ਤਾਂ ਕਿਸੇ ਧੀ ਦੇ ਅੱਖ 'ਚ ਹੰਝੂ ਨਾ ਆਵੇ ਮਾਂ ਨੂੰ ਯਾਦ ਕਰਕੇ।